ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ, ਬਾਹਰ ਗਏ ਮਾਲਕਾਂ ਦੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ, ਬੁਲਟ ਲੈ ਕੇ ਪਹੁੰਚੇ ਹਾਂ ਜੀ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ ਵਾਰੀ ਸਿਰ, ਤੇ ਵੀਡੀਓ ਤੁਹਾਨੂੰ ਪਸੰਦ ਆਊਗੀ। ਰੇਟ ਮਿਲਣਗੇ ਜਮਾ ਜਾਇਜ਼, ਜਮਾ ਘੱਟ, ਬੱਤੀ ਹਜ਼ਾਰ ਦੀ ਗੱਡੀ ਤੁਸੀਂ ਚੱਕੋ ਜੀ ਅੱਜ। ਤੇ ਪੂਰੀ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ, ਫ੍ਰੀ ਚ ਆਪਾਂ ਐਡ ਲਗਾ ਦਾਂਗੇ। Honda City ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਚੈੱਕ ਕਰੋ, ਡੀਜ਼ਲ ਵੇਰੀਐਂਟ ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਚੌਦਾਂ ਮਾਡਲ, ਜਮਾ ਲਾਸਟ ਮਹੀਨਾ ਆਪਾਂ ਨੂੰ ਗੱਡੀ ਇਹ ਮਿਲ ਜੂਗੀ। ਗੱਡੀ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ ਬਹੁਤ ਵਧੀਆ ਜੀ, ਤੇ ਮਾਲਕ ਨੇ ਟਾਇਰਾਂ ਦੀ ਕੰਡੀਸ਼ਨ ਦੱਸੀ ਆ ਅੱਸੀ ਤੋਂ ਪਚਾਸੀ ਪੈਸੇ। ਮਾਲਕ ਨੇ ਗੱਡੀ ਚੱਲੀ ਦੱਸੀ ਆ ਇੱਕ ਲੱਖ ਤੇ ਚੌਦਾਂ ਹਜ਼ਾਰ। ਐਨ ਓ ਸੀ ਮਿਲ ਜੂਗੀ, ਕੰਡੀਸ਼ਨ ਆਲ ਓਕੇ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਮਾਲਕ ਨੇ ਦੱਸੀ ਆ। ਸਟੀਅਰਿੰਗ ਤੇ ਕੰਟਰੋਲਸ ਆਪਾਂ ਨੂੰ ਮਿਲ ਜਾਣਗੇ। ਹਰਿਆਣਾ ਨੰਬਰ ਗੱਡੀ ਹੈ, ਟੌਪ ਮਾਡਲ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸੋਹਣੀ ਗੱਡੀ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ, ਤੁਹਾਨੂੰ ਗੱਡੀ ਪਸੰਦ ਆਊਗੀ। ਮਾਲਕ ਦੇ ਘਰੇ ਖੜੀ ਆ, ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਵਧੀਆ ਚੜੇ ਚੜਾਈ ਮਿਲ ਜਾਣਗੇ। ਅੰਦਰੋਂ ਇੰਟੀਰੀਅਰ ਬਹੁਤ ਵਧੀਆ ਜੀ, ਸੋਹਣੀ ਗੱਡੀ ਹੈ ਜੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਡੱਬਵਾਲੀ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਕਿਹਾ ਰੇਟ ਉੱਤੇ ਥੱਲੇ ਬਹਿ ਕੇ ਕਰ ਲਾਂਗੇ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਅਠਾਨਵੇਂ ਇੱਕ ਸੌ ਬਾਈ ਤਿਰਾਸੀ ਤਿੰਨ ਸੌ ਤਿਹੱਤਰ। ਗੱਲ ਕਰਨੀ ਹੈ ਕੋਈ ਵੀ ਗੱਲਬਾਤ ਬਹਿ ਕੇ ਤੁਸੀਂ ਆਪ ਕਰ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਦੀ ਆਪਾਂ ਗੱਲ ਕਰਾਂਗੇ, V D I ਆਪਾਂ ਲੈ ਕੇ ਪਹੁੰਚੇ ਹਾਂ ਜੀ। ਟੌਪ ਮਾਡਲ ਗੱਡੀ ਹੈ, ਇੱਕ ਲੱਖ ਤੇ ਬਾਰਾਂ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਹੈ, ਤੇਰਾਂ ਮਾਡਲ ਗੱਡੀ ਹੈ, ਕਲਰ ਵਾਈਟ ਹੈ ਜੀ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ ਜੀ, ਥਰਡ ਪਾਰਟੀ ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ। ਨਵੇਂ ਟਾਇਰਾਂ ਦੇ ਵਿੱਚ ਆਪਾਂ ਨੂੰ ਗੱਡੀ ਮਿਲ ਜੂਗੀ, ਕੰਡੀਸ਼ਨ ਆਲ ਓਕੇ ਜੀ, ਤੇ ਓਰੀਜਨਲ ਚਾਬੀ ਆਪਾਂ ਨੂੰ ਨਾਲ ਮਿਲ ਜੂਗੀ, ਚਾਬੀ ਗੱਡੀ ਦੀ ਇੱਕੋ ਮਿਲੂਗੀ। ਤੇ ਕੰਡੀਸ਼ਨ ਆਲ ਓਕੇ ਜੀ। ਤਿੰਨ ਪੰਤਾਲੀ ਡਿਮਾਂਡ ਆ, ਬਰਨਾਲੇ ਖੜੀ ਆ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਕਿਵੇਂ ਵੀ ਚੈੱਕ ਕਰਨੀ ਹੈ ਜੀ। ਕਾਗਜ਼ ਪੱਤਰ ਚੈੱਕ ਕਰਨੇ, ਅੰਦਰੋਂ ਦੇਖਣੀ ਹੈ, ਬਾਹਰੋਂ ਦੇਖਣੀ ਹੈ, ਟਾਇਰਾਂ ਦੀ ਕੰਡੀਸ਼ਨ ਦੇਖਣੀ ਹੈ, ਥੱਲੋਂ ਦੇਖਣੀ ਹੈ ਗੱਡੀ, ਮਾਲਕ ਦੇ ਘਰੇ ਬਰਨਾਲੇ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰ ਦੀ ਪਰਸਨਲ ਗੱਡੀ ਹੈ ਇਹ, ਤੇ ਘਰ ਲਈ ਚੱਲੀ ਹੋਈ ਹੈ ਜੀ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਚਾਹਵਾਨ ਹੈਗਾ ਖਰੀਦਣ ਦਾ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ। ਤੇ ਰੇਟ ਹੋ ਜਾਊਗਾ ਉੱਤੇ ਥੱਲੇ, ਤਿੰਨ ਪੰਤਾਲੀ ਇੱਕ ਵਾਰੀ ਡਿਮਾਂਡ ਹੈ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਨੱਬੇ ਚਾਰ ਸੌ ਪੰਦਰਾਂ ਪਚੱਤਰ ਦੋ ਸੌ ਪੂਰਾ। ਗੱਲਬਾਤ ਕਰ ਲਿਓ ਜੀ। ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਛੇਤੀ ਤੋਂ ਛੇਤੀ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਿਆਂਗੇ।
ਸਕੋਰਪੀਓ ਗੱਡੀ ਚੈੱਕ ਕਰੋ ਜੀ, ਆਪਾਂ ਲੈ ਕੇ ਪਹੁੰਚੇ ਹਾਂ। ਤੀਜੇ ਨਾਮ ਗੱਡੀ ਆਪਣੇ ਕੋਲੇ ਇਹ ਪਹੁੰਚੀ ਹੈ ਜੀ, ਮਾਲਕ ਨੇ ਤੀਜੇ ਨਾਮ ਦੱਸੀ ਹੈ। ਚੌਦਾਂ ਮਾਡਲ ਗੱਡੀ ਹੈ ਜੀ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ, ਅਠਾਰਾਂ ਇੰਚੀ ਟਾਇਰ ਤੇ ਅਲਾਈ ਮਾਲਕ ਨੇ ਪਵਾਏ ਹੋਏ ਨੇ। ਸਾਢੇ ਛੇ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਤੇ ਮਾਲਕ ਨੇ ਕਿਹਾ ਰੇਟ ਮੌਕੇ ਤੇ ਹੋ ਜਾਊਗਾ। ਸਾਢੇ ਛੇ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਆ, ਬਰਨਾਲੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਕਦੋਂ ਮਰਜ਼ੀ ਜਾ ਕੇ ਦੇਖ ਲਿਓ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ, ਕਈ ਵਾਰੀ ਮਾਲਕ ਹੁੰਦੇ ਆ ਜੀ ਰਿਸ਼ਤੇਦਾਰੀ 'ਚ ਗਏ ਹੁੰਦੇ ਆ ਜਾਂ ਗੱਡੀ ਲੈ ਕੇ ਇੱਧਰ ਉੱਧਰ ਗਏ ਹੁੰਦੇ ਆ ਜੀ, ਤਾਂ ਕਰਕੇ ਪਹਿਲਾਂ ਫੋਨ ਕਰਨਾ ਜ਼ਰੂਰੀ ਹੈ ਜੀ। ਬਾਕੀ ਘਰ ਦੀ ਗੱਡੀ ਆ, ਪਰਸਨਲ ਚੱਲੀ ਹੋਈ ਆ, ਪਰਸਨਲ ਰੱਖੀ ਹੋਈ ਆ, ਤਾਂ ਕਿ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ। ਰੇਟ ਵਗੈਰਾ ਤੁਹਾਨੂੰ ਮੈਂ ਦੱਸ ਹੀ ਦਿੱਤਾ। ਟੌਪ ਮਾਡਲ ਗੱਡੀ ਆ ਜੀ, ਬੀ ਐਲ ਐਕਸ, ਠੀਕ ਹੈ ਜੀ, ਚੌਦਾਂ ਮਾਡਲ ਹੈ, ਸਕੋਰਪੀਓ ਗੱਡੀ ਹੈ, ਸਾਰਾ ਕੁਝ ਤੁਹਾਨੂੰ ਦੱਸਤਾ, ਪਤਾ ਲੱਗ ਹੀ ਗਿਆ। ਕਿਸੇ ਨੂੰ ਗੱਡੀ ਪਸੰਦ ਆਈ ਆ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਸਤਾਹਠ ਜ਼ੀਰੋ ਇਕਹੱਤਰ ਪੱਚੀ ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਵੀਡੀਓ ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀ ਵੀਡੀਓ ਤੇ ਇਸੇ ਤਰ੍ਹਾਂ ਦੀਆਂ ਮਸ਼ੀਨਰੀਆਂ ਹਰ ਰੋਜ਼ ਜੇ ਤੁਸੀਂ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਵੀਡੀਓ ਪਸੰਦ ਆ ਰਹੀ ਹੈ ਤਾਂ ਜ਼ਰੂਰ ਸ਼ੇਅਰ ਵੀ ਕਰ ਦਿਓ ਜੀ। ਕਿਸੇ ਕੋਲੇ ਘਰ ਕੋਠੀ ਮਕਾਨ ਆ ਵੇਚਣਾ ਤੁਸੀਂ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ, ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਗਾ ਦਾਂਗੇ, ਬਸ ਭੇਜਣ ਦੀ ਦੇਰ ਹੈ ਤੁਹਾਡੀ, ਤੇ ਉਹ ਤੋਂ ਬਾਅਦ ਐਡ ਆਪਾਂ ਨੈਕਸਟ ਵੀਡੀਓ 'ਚ ਜਲਦੀ ਤੋਂ ਜਲਦੀ ਲਾ ਦਾਂਗੇ ਜੀ। ਵੀਡੀਓ ਦੀ ਸ਼ੁਰੂਆਤ ਦੁਬਾਰਾ ਕਰਦੇ ਹਾਂ, ਖਤਮ ਨਹੀਂ ਹੋਈ ਵੀਡੀਓ ਹਲੇ। ਗਿਆਰਾਂ ਮਾਡਲ ਬਾਹਰ ਗਏ ਮਾਲਕ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਾਲਕ ਬਾਹਰ ਨੇ, ਪੰਜਾਬ ਨੰਬਰ ਹੈ। ਡਿਮਾਂਡ ਦੀ ਗੱਲ ਕਰੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਰੇਟ ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘੱਟ ਹੀ ਮੰਗਿਆ। ਬਿਆਸ ਦੇ ਲਾਗੇ ਤੱਕ ਇਹਨਾਂ ਦਾ ਪਿੰਡ ਹੈ ਜੀ, ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰ ਦੀ ਗੱਡੀ ਹੈ ਇਹ, ਤੇ ਪਰਸਨਲ ਚੱਲੀ ਹੋਈ ਹੈ ਜੀ। ਸਰਵਿਸ ਟੋਟਲ ਮਾਲਕ ਨੇ ਕਰਵਾ ਰੱਖੀ ਹੈ, ਮਾਲਕ ਨੇ ਕਨਫਰਮ ਕੀਤਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਪੂਰੀ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ। ਤੇ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਿਓ ਜੀ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਇਹਨਾਂ ਨੇ ਦਿਖਾਈ ਆ, ਫੋਟੋਆਂ ਵਧੀਆ ਇਹਨਾਂ ਨੇ ਖਿੱਚ ਕੇ ਭੇਜੀਆਂ, ਤੇ ਓਨਰ ਦਾ ਮੋਬਾਈਲ ਨੰਬਰ ਜਿਹੜਾ ਦਿੱਤਾ ਹੋਇਆ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਜਿਹੜਾ ਮੋਬਾਈਲ ਨੰਬਰ ਆਪਾਂ ਤੁਹਾਨੂੰ ਦਿੱਤਾ ਜੀ ਮਾਲਕ ਦਾ, ਇਹ ਸਿੱਧਾ ਤਾਂ ਲੱਗਣਾ ਨਹੀਂ, WhatsApp ਤੇ ਫੋਨ ਕਰ ਲਿਓ, ਕਿਉਂਕਿ ਬਾਹਰਲੇ ਨੰਬਰ ਹੈ ਜੀ। ਮਾਲਕ ਨੇ ਕਿਹਾ ਹੈਗਾ ਮੈਂ ਬਾਹਰ ਰਹਿੰਦਾ, ਤਾਂ ਕਰਕੇ WhatsApp ਤੇ ਗੱਲ ਹੋਣੀ ਹੈ ਜੀ, ਸਿੱਧੀ ਗੱਲ ਹੋਣੀ ਨਹੀਂ। ਤੇ WhatsApp ਤੇ ਚਾਹੇ ਮੈਸੇਜ ਕਰ ਦਿਓ, ਚਾਹੇ ਫੋਨ ਕਰ ਲਿਓ, ਗੱਲ ਤੁਹਾਡੀ ਡਾਇਰੈਕਟ ਹੋ ਜਾਊਗੀ। ਬੁਲਟ ਦੀ ਆਪਾਂ ਗੱਲ ਕਰਦੇ ਹਾਂ ਜੀ, ਸ਼ਾਇਦ ਤੁਸੀਂ ਪਹਿਲਾਂ ਵੀ ਦੇਖਿਆ ਹੋਵੇ ਇਹ, ਤੇ ਮਾਲਕ ਨੇ ਸੇਲ ਕਰਨਾ ਛੇਤੀ ਤੋਂ ਛੇਤੀ। ਜਮਾਂ ਨਵਾਂ ਜੀ, ਮਾਲਕ ਆਪ ਬਾਹਰ ਰਹਿੰਦੇ ਆ ਜੀ। ਤੇ ਬਾਈ ਮਾਡਲ ਬੁਲਟ ਹੈ, ਚੱਲਿਆ ਜਮਾ ਘੱਟ ਹੋਇਆ, ਕੁੱਲ ਸੈਂਤੀ ਸੌ ਇਕਹੱਤਰ ਕਿਲੋਮੀਟਰ ਚੱਲਿਆ ਹੋਇਆ। ਦੋ ਲੱਖ ਪੰਜ ਹਜ਼ਾਰ ਰੁਪਿਆ ਓਨਰ ਵੱਲੋਂ ਡਿਮਾਂਡ ਹੈ ਜੀ। ਕੰਡੀਸ਼ਨ ਆਲ ਓਕੇ ਆ, ਪੂਰਾ ਵਧੀਆ। ਬਲਾਚੌਰ ਮਾਲਕ ਦਾ ਏਰੀਆ ਸੀ, ਐਸ ਬੀ ਐਸ ਨਗਰ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਖੜਾ ਹੈਗਾ, ਜਾ ਕੇ ਦੇਖ ਸਕਦੇ ਹੋ। ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਮਾਲਕ ਦਾ, ਕੋਈ ਵੀ ਗੱਲ ਕਰਨੀ ਹੋਈ ਆਪ ਤੁਸੀਂ ਕਰ ਲਿਓ। ਇੱਕ ਆਪਾਂ ਉੱਨੀ ਸੌ ਨੜਿਨਵੇਂ ਮਾਡਲ ਮਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ, ਪੰਜਾਬ ਨੰਬਰ ਦੇ ਵਿੱਚ। ਬੱਤੀ ਹਜ਼ਾਰ ਰੁਪਇਆ ਕੁੱਲ ਡਿਮਾਂਡ ਕੀਤੀ ਹੈ ਇੱਕ ਵਾਰੀ ਮਾਲਕ ਨੇ। ਰੇਟ ਕਿਹਾ ਮਾਲਕ ਨੇ, ਹੋਰ ਵੀ ਘੱਟ ਹੋ ਜਾਊਗਾ। ਏਰੀਆ ਮਾਲਕ ਦਾ ਬਰਨਾਲਾ ਹੈ। ਤੇ ਇਹਨਾਂ ਨੇ ਆਪਣੇ ਕੋਲੇ ਫੋਟੋਆਂ ਭੇਜੀਆਂ ਬਹੁਤ ਸੋਹਣੀਆਂ ਖਿੱਚ ਕੇ, ਤੇ ਤੁਸੀਂ ਦੇਖ ਰਹੇ ਹੋ ਜੀ। ਜਿਹਨੂੰ ਵੀ ਗੱਡੀ ਇਹ ਪਸੰਦ ਆਉਂਦੀ ਹੈ, ਮਾਲਕ ਦੇ ਘਰੇ ਖੜੀ ਆ, ਜਾ ਕੇ ਦੇਖ ਸਕਦੇ ਹੋ ਬਰਨਾਲੇ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਸੱਤਰ ਅੱਠ ਸੌ ਇਕਹੱਤਰ ਚੁਤਾਲੀ ਛੇ ਸੌ ਪੰਤਾਲੀ। ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਬਾਕੀ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆ ਜੀ, ਰੰਗ ਰੁੰਗ ਤੁਸੀਂ ਆਪ ਹੀ ਦੇਖ ਲਓ। ਸਰਵਿਸ ਸੁਰਵਿਸ ਮਾਲਕ ਨੇ ਕਰਵਾਈ ਹੋਈ ਆ, ਕੰਮ ਕਿਸੇ ਪਾਸੋਂ ਕੋਈ ਗੱਡੀ ਭਾਲਦੀ ਨਹੀਂ ਹੈਗੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਵੀ ਆਊਗੀ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਗੱਲ ਕਰ ਲਓ। ਤੇ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਬੁਲਟ ਕਿਵੇਂ ਦਾ ਲੱਗਿਆ, ਜਰੂਰ ਕਮੈਂਟ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹਲੇ ਤੱਕ ਤੁਸੀਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਨੂੰ ਪਹਿਲਾਂ ਵੀ ਮੈਂ ਆਪਣਾ WhatsApp number ਦੇਤਾ ਸੀਗਾ ਉੱਤੇ, ਬਾਕੀ ਹਰੇ ਜਿਹੇ ਅੱਖਰਾਂ 'ਚ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਨੋਟ ਕਰ ਲਓ ਤੁਸੀਂ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰ ਦਿਓ, ਅਗਲੀ ਵੀਡੀਓ 'ਚ ਕਿੱਥੋਂ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਚਾਹੀਦੀ ਹੈ, ਲੈ ਕੇ ਆਪਾਂ ਨੈਕਸਟ ਵੀਡੀਓ 'ਚ ਪਹੁੰਚ ਜਾਵਾਂਗੇ ਜੀ।